ਪੰਜ ਛੇ ਬਹੁਤ ਵੱਡੇ ਹਸਪੀਟਲ ਲੁਧਿਆਣੇ ਦੇ ਵਿੱਚ ਨੋ ਡਾਊਟ ਹੈਗੇ ਨੇ ਪ੍ਰਾਈਵੇਟ ਵਾਸਤੇ, ਲੇਕਿਨ ਲੁਧਿਆਣੇ ਵਰਗੇ ਵੱਡੇ ਸ਼ਹਿਰ ਦੇ ਵਿੱਚ, ਜਿਸ ਜ਼ਿਲ੍ਹੇ ਦੀ ਆਬਾਦੀ 40-50 ਲੱਖ ਹੋ ਚੁੱਕੀ ਹੈ, ਉੱਥੇ ਕੋਈ ਵੀ ਸਰਕਾਰੀ ਏਮਜ਼ ਜਾਂ ਪੀਜੀਆਈ ਵਰਗਾ ਹਸਪੀਟਲ ਨਹੀਂ ਹੈਗਾ। ਇਹ ਹੈਗਾ ਲੁਧਿਆਣੇ ਦਾ ਸਭ ਤੋਂ ਵੱਡਾ ਮੁੱਦਾ ਮੇਰੀ ਨਜ਼ਰ ਦੇ ਵਿੱਚ। ਇਸ ਗੱਲ ਦੀ ਮੈਨੂੰ ਬੜੀ ਤਰਾਸਦੀ ਲੱਗਦੀ ਕਿ ਕੋਈ ਪੋਲੀਟੀਕਲ ਪਾਰਟੀ ਨੂੰ ਅਨਮੋਲ ਕਵਾਤਰੇ ਵਰਗਾ ਬੰਦਾ ਸਹੀ ਨਹੀਂ ਲੱਗਿਆ, ਕਿਉਂਕਿ ਅਨਮੋਲ ਕਵਾਤਰਾ ਦੀ ਮੈਨੂੰ ਲੱਗਿਆ ਕਿ ਖੁਆਇਸ਼ ਸੀਗੀ ਇਲੈਕਸ਼ਨ ਲੜਨ ਦੀ, ਪਰ ਜਾਂ ਟਿਕਟ ਨਹੀਂ ਮਿਲੀ ਜਾਂ ਪਿੱਛੇ ਬੈਕਆਊਟ ਹੋ ਗਿਆ। I don't know what the reason is, ਪਰ ਉਦਾਂ ਦਾ ਬੰਦਾ ਸਾਡੇ ਚੋਣਾਂ ਦੇ ਵਿੱਚ ਨਾ ਆ ਪਾਣਾ, ਇਹ ਕਿਤੇ ਨਾ ਕਿਤੇ ਬਹੁਤ ਵੱਡੀ ਕਮੀ ਹੈ। ਬੱਸਿਸ ਬਹੁਤ ਚੱਲੀਆਂ, ਉਸ ਤੋਂ ਬਾਅਦ ਉਹਨਾਂ ਨੂੰ ਬੱਸਿਸ ਨੂੰ ਜਿਹੜਾ ਹੈ ਕੰਡਮ ਕਰ ਦਿੱਤਾ ਗਿਆ, ਲਾਈਨ ਨੇ ਉਹਨਾਂ ਦਾ ਕੋਈ ਸੁਰ ਨਹੀਂ ਲੈ ਰਿਹਾ। ਉਹ ਵੀ ਬਹੁਤ ਵੱਡਾ ਮੁੱਦਾ ਜੀ, ਬਿਲਕੁਲ ਹੈਗਾ। ਲੁਧਿਆਣੇ ਨੂੰ ਇੱਕ Public Transport ਦੀ ਲੋੜ ਹੈ, ਲੇਕਿਨ ਕਿਤੇ ਗਲਤੀ ਨਾ ਹੋ ਜਾਏ, ਲੁਧਿਆਣੇ ਨੂੰ ਮੈਟਰੋ ਦੀ ਲੋੜ ਨਹੀਂ ਹੈਗੀ, ਕਿਉਂਕਿ ਮੈਂ ਦੇਖਿਆ ਜਿੱਥੇ ਮੈਟਰੋ ਬਣਨੀ ਚਾਲੂ ਹੁੰਦੀ ਉੱਥੇ ਬਹੁਤ ਮਾੜਾ ਹਾਲ ਹੋ ਜਾਂਦਾ ਹੈ।
ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਚੋਣਾਂ ਆ ਗਈਆਂ ਨੇ, ਸੋ ਗੱਲਬਾਤ ਕਰਾਂਗੇ ਕੀ ਕੀ ਮੁੱਦੇ ਨੇ ਮਨੀਸ਼ ਜੀ ਇਸ ਵਾਰੀ ਲੱਗਦੇ ਲੁਧਿਆਣੇ ਦੇ ਵਿੱਚ, ਕੀ ਕੀ ਮੁੱਦੇ ਰਹਿਣਗੇ?
ਲੁਧਿਆਣੇ ਦੇ ਵਿੱਚ ਦੇਖੋ ਬਹੁਤ ਸਾਰੇ ਮੁੱਦੇ ਨੇ। ਇਹ ਜਿਹੜੀਆਂ ਚੋਣਾਂ ਨੇ ਬਹੁਤ ਇੰਪੋਰਟੈਂਟ ਹੁੰਦੀਆਂ ਨੇ, ਕਿਉਂਕਿ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਨੁਮਾਇੰਦਾ ਜਿਹੜਾ ਹੈ ਉਹ ਜਾਂਦਾ ਹੈ, ਠੀਕ ਹੈ। ਜੇ ਆਪਾਂ ਸਿਰਫ ਲੁਧਿਆਣੇ ਦੇ ਮੁੱਦੇ ਦੀ ਗੱਲ ਕਰੀਏ, ਇਹ ਨਾ ਦੇਖੀਏ ਕਿ ਕਿਹੜਾ ਐਮਐਲਏ ਜਾਂ ਕਿਹੜਾ ਐਮਪੀ ਕਿਹੜੇ ਮੁੱਦੇ ਹੱਲ ਕਰਾ ਸਕਦਾ ਹੈ। ਆਪਾਂ ਅਗਰ ਲੁਧਿਆਣੇ ਦੀ ਮੁੱਦਿਆਂ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ 5-7 ਮੁੱਦੇ ਬਹੁਤ ਜ਼ਿਆਦਾ ਖਾਸ ਨੇ, ਜਿਹਦੇ ਵਿੱਚੋਂ ਸਭ ਤੋਂ ਜ਼ਿਆਦਾ ਮੁੱਦਾ ਹੈਗਾ ਹਸਪੀਟਲ ਦਾ। ਲੁਧਿਆਣੇ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਪ੍ਰਾਈਵੇਟ ਹਸਪੀਟਲਸ ਬਹੁਤ ਵਧੀਆ ਨੇ। ਤੁਹਾਡੇ ਕੋਲ ਸੀਐਮਸੀ ਹੈ, ਡੀਐਮਸੀ ਹੈ, ਅਪੋਲੋ ਹੈ, ਫੋਰਟਿਸ ਹੈਗਾ, ਮੋਹਨ ਦਾਈ ਕੈਂਸਰ ਹਸਪੀਟਲ ਹੈਗਾ, ਦੀਪ ਹਸਪੀਟਲ ਹੈਗਾ। ਪੰਜ ਛੇ ਬਹੁਤ ਵੱਡੇ ਹਸਪੀਟਲ ਲੁਧਿਆਣੇ ਦੇ ਵਿੱਚ ਨੋ ਡਾਊਟ ਹੈਗੇ ਨੇ ਪ੍ਰਾਈਵੇਟ ਵਾਸਤੇ, ਲੇਕਿਨ ਲੁਧਿਆਣੇ ਵਰਗੇ ਵੱਡੇ ਸ਼ਹਿਰ ਦੇ ਵਿੱਚ, ਜਿਸ ਜ਼ਿਲ੍ਹੇ ਦੀ ਆਬਾਦੀ 40-50 ਲੱਖ ਹੋ ਚੁੱਕੀ ਹੈ, ਉੱਥੇ ਕੋਈ ਵੀ ਸਰਕਾਰੀ ਏਮਜ਼ ਜਾਂ ਪੀਜੀਆਈ ਵਰਗਾ ਹਸਪੀਟਲ ਨਹੀਂ ਹੈਗਾ। ਇਹ ਹੈਗਾ ਲੁਧਿਆਣੇ ਦਾ ਸਭ ਤੋਂ ਵੱਡਾ ਮੁੱਦਾ ਮੇਰੀ ਨਜ਼ਰ ਦੇ ਵਿੱਚ। ਸਿਵਲ ਹਸਪੀਟਲ ਵਰਗਾ ਜਿਹੜਾ ਮੁੱਦਾ ਹੈ, ਉਸ ਨੂੰ ਅਪਗ੍ਰੇਡ ਕਰਕੇ ਬਹੁਤ ਹੀ ਆਧੁਨਿਕ ਸੈਂਟਰ ਹੋਣਾ ਚਾਹੀਦਾ। ਇਹ ਲੁਧਿਆਣੇ ਦਾ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਉਹ ਹੈਗਾ। ਤੇ ਆਪਾਂ ਦੇਖਿਆ ਹੈ ਕਿ ਇਸ ਫੀਲਡ ਦੇ ਵਿੱਚ ਮੈਂ ਇਹ ਵੀ ਕਹਿਣਾ ਚਾਹਾਂਗਾ, ਇੱਕ ਅਨਮੋਲ ਕਵਾਤਰਾ ਨੇ ਜਿਹੜਾ ਬਹੁਤ ਵਧੀਆ ਕੰਮ ਕਰ ਰਹੇ ਨੇ। ਪਿੱਛੇ ਗੱਲਾਂ ਚੱਲੀਆਂ ਸੀ ਕਿ ਉਹ ਇਲੈਕਸ਼ਨ ਵੀ ਲੜ ਸਕਦੇ ਨੇ। ਮੈਨੂੰ ਇਹ ਹੈਰਾਨੀ ਹੁੰਦੀ ਹੈ ਕਿ ਕੋਈ ਵੀ ਪੋਲੀਟੀਕਲ ਪਾਰਟੀ ਇਦਾਂ ਦੇ ਬੰਦੇ ਨੂੰ ਉਹਨਾਂ ਨੇ ਸਪੋਰਟ ਨਹੀਂ ਕੀਤੀ। ਜੇ ਅਨਮੋਲ ਕਵਾਤਰਾ ਇਲੈਕਸ਼ਨ ਲੜ ਕੇ ਜਿੱਤ ਜਾਂਦਾ, ਤੁਸੀਂ ਸੋਚੋ ਜੇ ਉਹ ਵਿਦਆਊਟ ਪਾਵਰ ਇੰਨਾ ਕੁਝ ਕਰ ਰਿਹਾ, ਜੇ ਉਹਦੇ ਹੱਥ ਵਿੱਚ ਪਾਵਰ ਆਉਂਦੀ ਤਾਂ ਹੋ ਸਕਦਾ ਉਹ ਕਿੰਨਾ ਕੁਝ ਹੋਰ ਕਰ ਸਕਦਾ ਸੀ। ਸੋ ਇਸ ਗੱਲ ਦੀ ਮੈਨੂੰ ਬੜੀ ਤਰਾਸਦੀ ਲੱਗਦੀ ਕਿ ਕੋਈ ਪੋਲੀਟੀਕਲ ਪਾਰਟੀ ਨੂੰ ਅਨਮੋਲ ਕਵਾਤਰੇ ਵਰਗਾ ਬੰਦਾ ਸਹੀ ਨਹੀਂ ਲੱਗਿਆ, ਕਿਉਂਕਿ ਅਨਮੋਲ ਕਵਾਤਰਾ ਦੀ ਮੈਨੂੰ ਲੱਗਿਆ ਕਿ ਖੁਆਇਸ਼ ਸੀਗੀ ਇਲੈਕਸ਼ਨ ਲੜਨ ਦੀ, ਪਰ ਜਾਂ ਟਿਕਟ ਨਹੀਂ ਮਿਲੀ ਜਾਂ ਪਿੱਛੇ ਬੈਕਆਊਟ ਹੋ ਗਿਆ। I don't know what the reason is, ਪਰ ਉਦਾਂ ਦਾ ਬੰਦਾ ਸਾਡੇ ਚੋਣਾਂ ਦੇ ਵਿੱਚ ਨਾ ਆ ਪਾਣਾ, ਇਹ ਕਿਤੇ ਨਾ ਕਿਤੇ ਬਹੁਤ ਵੱਡੀ ਕਮੀ ਹੈ। ਲੁਧਿਆਣੇ ਕੋਲ ਇੰਨਾ ਵੱਡਾ, ਮੈਂ ਕਹਿੰਦਾ ਜੇ ਇਦਾਂ ਦਾ ਕੋਈ ਬੰਦਾ ਆਪਦਾ ਸਾਰਾ ਸਮਾਂ ਲਗਾ ਰਿਹਾ ਤੇ ਇੰਨੇ ਲੋਕੀ ਉੱਥੋਂ ਇਲਾਜ ਕਰਾ ਰਹੇ ਨੇ, ਇੱਕ ਪੈਰਲਲ ਸਿਸਟਮ ਚਲਾ ਰਿਹਾ ਹੈ, ਬਹੁਤ ਵੱਡੀ ਗੱਲ ਹੈ। ਤੋ ਉਦਾਂ ਦੇ ਬੰਦੇ ਨੂੰ ਅਸੀਂ ਵਿਊਜ਼ ਤਾਂ ਦੇ ਦਿੱਤੇ ਨੇ, ਪਰ ਜੇ ਉਹ ਕਿਤੇ ਸਾਡੇ ਸਿਸਟਮ ਦੇ ਵਿੱਚ ਹੀ ਆ ਜਾਂਦਾ ਤਾਂ ਕਿੰਨਾ ਵਧੀਆ ਹੋ ਸਕਦਾ ਸੀ ਮਨਿੰਦਰ। ਪਰ ਅਨਫੋਰਚੂਨੇਟਲੀ ਕੋਈ ਵੀ ਕੈਂਡੀਡੇਟ ਇਦਾਂ ਦਾ ਜਿਹੜਾ ਉੱਠ ਕੇ ਸੋਸ਼ਲ ਵਰਕ ਤੋਂ, ਆਪਦੇ ਕੰਮ ਤੋਂ ਉੱਠ ਕੇ ਆਇਆ ਹੋਵੇ, ਉਹ ਇਸ ਸਮੇਂ ਕਮੀ ਜਿਹੜੀ ਹੈ ਉਹ ਲੱਗ ਰਹੀ ਹੈ। ਇਹ ਸਭ ਤੋਂ ਜਿਹੜੇ ਮੇਨ ਤੁਹਾਨੂੰ ਦੱਸਿਆ ਆਪਾਂ, ਮੈਡੀਕਲ ਦਾ ਮੁੱਦਾ ਹੋ ਗਿਆ। ਦੂਜੇ ਪਾਸੇ ਆਪਾਂ ਆਈਏ ਤਾਂ ਲੁਧਿਆਣੇ ਦੇ ਵਿੱਚ ਥੋੜਾ ਜਿਹਾ ਆਪਾਂ ਕਹਿ ਸਕਦੇ ਹਾਂ ਕਿ ਸੜਕਾਂ ਦਾ ਮੁੱਦਾ ਹੱਲ ਜ਼ਰੂਰ ਹੋਇਆ, ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਬਣੇ ਨੇ, ਪਰ ਲੁਧਿਆਣੇ ਨੂੰ ਇੱਕ ਵੱਡੀ ਰਿੰਗ ਰੋਡ ਦੀ ਲੋੜ ਹੈ। ਜਿਵੇਂ ਦਿੱਲੀ ਤੇ ਆਪਾਂ ਜਾਂਦੇ ਹਾਂ, inner ring road, outer ring road, ਲੁਧਿਆਣੇ ਨੂੰ ਦੋ ਰਿੰਗ ਰੋਡਸ ਦੀ ਜਿਹੜੀ ਸਖਤ ਲੋੜ ਹੈਗੀ ਹੈ, ਕਿਉਂਕਿ ਕਾਫੀ ਜ਼ਿਆਦਾ ਟ੍ਰੈਫਿਕ ਲੁਧਿਆਣੇ, ਤੁਹਾਨੂੰ ਪਤਾ ਹੀ ਹੈ, ਟ੍ਰੈਫਿਕ ਹਮੇਸ਼ਾ ਰਹਿੰਦਾ। ਤੇ ਰੇਲਵੇ ਸਟੇਸ਼ਨ ਆਲਰੇਡੀ ਇੰਪਰੂਵ ਹੋ ਰਿਹਾ, so that is on the way. ਤੇ ਤੀਜਾ ਮੁੱਦਾ Airport ਦਾ, ਜਿਹਦੇ ਬਾਰੇ ਆਪਾਂ ਹਮੇਸ਼ਾ ਇੰਨੀ ਗੱਲ ਕਰ ਚੁੱਕੇ ਹਾਂ ਕਿ ਉਹਦੇ ਬਾਰੇ ਬਹੁਤਾ ਮੈਨੂੰ ਦੱਸਣ ਦੀ ਲੋੜ ਨਹੀਂ ਹੈ। Airport ਲੁਧਿਆਣੇ ਨੂੰ ਬਹੁਤ ਟਾਈਮ ਪਹਿਲਾਂ, ਅੱਜ ਤੋਂ 20-30 ਸਾਲ ਪਹਿਲਾਂ ਇੱਕ ਬਹੁਤ ਵਧੀਆ ਡੋਮੈਸਟਿਕ Airport ਹੋਣਾ ਚਾਹੀਦਾ ਸੀ। ਅੱਜ ਤਾਂ ਲੁਧਿਆਣੇ ਤੋਂ ਇੰਟਰਨੈਸ਼ਨਲ ਫਲਾਈਟਸ ਚੱਲਦੀਆਂ ਹੋਣੀ ਚਾਹੀਦੀਆਂ ਸੀਗੀਆਂ, ਠੀਕ ਹੈ। ਸੋ ਉਮੀਦ ਕਰਦੇ ਹਾਂ ਇਹ ਜਿਹੜਾ ਹੈ Airport ਵਾਲਾ ਮੁੱਦਾ 5-6 ਮਹੀਨੇ ਦੇ ਅੰਦਰ ਅੰਦਰ ਇਸ ਸਾਲ 'ਚ ਹੋ ਜਾਏਗਾ ਸੋਲਵ, ਪਰ ਜੇ ਸੋਲਵ ਨਹੀਂ ਹੁੰਦਾ ਤਾਂ ਬੜੀ ਹੀ ਇੱਕ ਤਰਾਸਦੀ ਹੋਵੇਗੀ। ਸੋ ਹੋਰ ਜੇ ਆਪਾਂ ਮੁੱਦਿਆਂ ਦੀ ਗੱਲ ਕਰੀਏ, ਸੜਕਾਂ ਦੀ ਆਪਾਂ ਗੱਲ ਕਰ ਰਹੀਏ, ਇੰਟਰਨਲ ਰੋਡਸ ਹੈ ਜਿਹੜੀਆਂ, ਉਹਨਾਂ ਦਾ ਰੱਖ ਰਖਾਵ ਵੀ ਬਹੁਤ ਜ਼ਰੂਰੀ ਹੈ। ਕਈ ਇਲਾਕਿਆਂ ਦੇ ਵਿੱਚ ਸੜਕਾਂ ਬਹੁਤ ਟੁੱਟੀਆਂ ਹੁੰਦੀਆਂ ਨੇ, ਉਹ ਆਪਾਂ ਦੇਖਦੇ ਹਾਂ। ਕਈ ਇਲਾਕਿਆਂ ਦੇ ਵਿੱਚ ਜੋ ਸ਼ਹਿਰ ਦੇ ਵਿੱਚ ਪੈਂਦੇ ਨੇ, ਉੱਥੇ ਸੜਕਾਂ ਟੁੱਟੀਆਂ ਹੁੰਦੀਆਂ ਨੇ, ਉਹਨਾਂ ਦੀ ਮੁਰੰਮਤ ਬਹੁਤ ਜ਼ਿਆਦਾ ਜਿਹੜੀ ਜ਼ਰੂਰੀ ਹੈ। ਤੇ ਇਸ ਤੋਂ ਇਲਾਵਾ ਲੁਧਿਆਣੇ ਦੇ ਵਿੱਚ Employment ਜਿਹੜੀ ਹੈਗੀ ਹੈ, ਉਹ ਆਲਰੇਡੀ ਐਂਟਰਪ੍ਰੈਨਿਓਰਸ ਨੇ ਜਿਹੜੇ ਉਹ ਦਿੰਦੇ ਨੇ, ਇੰਡਸਟਰੀ ਹੈਗੀ ਹੈ, ਫੈਕਟਰੀਜ਼ ਹੈਗੀਆਂ ਨੇ, ਉਹ Employment ਦਿੰਦੇ ਨੇ, ਪਰ ਕੁਝ ਨਵਾਂ ਸੈਕਟਰ ਵੀ ਲੈ ਕੇ ਆਉਣ ਦੀ ਲੋੜ ਹੈ ਤਾਂ ਕਿ ਜਿਹੜਾ ਯੂਥ ਹੈ ਗੁੜਗਾਉਂ ਜਾਂਦਾ ਹੈ, ਬੈਂਗਲੌਰ ਜਾਂਦਾ, ਪੂਨਾ ਜਾਂਦਾ, ਉਹਨਾਂ ਵਾਸਤੇ ਵੀ ਇੱਥੇ ਕੋਈ IT industry, ਕੁਝ ਆਰਟੀਫੀਸ਼ੀਅਲ ਇੰਟੈਲੀਜੈਂਸ, ਇਦਾਂ ਦੀ ਕੋਈ ਚੀਜ਼ ਲੈ ਕੇ ਆਂਦੀ ਜਾਵੇ ਤਾਂ ਕਿ ਜਿਹੜੇ ਕਾਰਪੋਰੇਟ ਸੈਕਟਰ 'ਚ ਜੌਬ ਕਰਨਾ ਚਾਹੁੰਦੇ ਨੇ, ਉਹਨਾਂ ਲਈ ਵੀ ਇੱਥੇ ਇੱਕ ਆਪਸ਼ਨ ਹੋ ਸਕੇ। ਇਹ ਕੁਝ ਮੈਨੂੰ ਮੁੱਖ ਮੁੱਦੇ ਲੱਗਦੇ ਨੇ ਲੁਧਿਆਣੇ।
ਜਿਵੇਂ ਲਾਸਟ 'ਚ ਆਪਾਂ ਸੁਣਦੇ ਸੀ ਵੀ ਗੱਲ ਕਰਦੇ ਸੀ ਵੀ ਲੁਧਿਆਣੇ ਦੇ ਵਿੱਚ ਇਲੈਕਟ੍ਰਿਕ ਬੱਸਾਂ ਵੀ ਚੱਲਣਗੀਆਂ, ਸੋ ਤੁਹਾਨੂੰ ਕੀ ਲੱਗਦਾ ਉਹ ਮੁੱਦਾ ਜਿਹੜਾ ਸੀ ਹਵਾ ਦੇ ਵਿੱਚ ਹੀ ਰਹਿ ਗਿਆ ਜਾਂ ਬੇਸਿਕ ਉਹ ਆਏਗਾ? ਕਿਉਂਕਿ ਮੈਂ ਕਈ ਵਾਰੀ ਦੇਖਦਾ, ਮੈਂ ਦੁੱਗਰੀ ਵਾਲੇ ਪਾਸੇ ਆਉਣਾ ਜਾਂ ਉਧਰ ਧਾਂਦਰੇ ਵਾਲੇ ਪਾਸੇ ਬੱਸਾਂ ਬੜੀਆਂ ਜਾਂਦੀਆਂ ਹੁੰਦੀਆਂ ਸੀ ਤੇ ਬੜੇ ਜਿਹੜੇ ਲੋਕ ਸੀ ਇਸ ਚੀਜ਼ ਨੂੰ ਮਹਿਸੂਸ ਕਰਦੇ ਸੀ ਵੀ ਚਲੋ ਬਹੁਤ ਵਧੀਆ ਵੀ ਬੱਸ ਉੱਥੇ ਤੱਕ ਪਹੁੰਚਦੀ ਹੈ। ਪਰ ਜਦੋਂ ਦੀਆਂ ਬੱਸਾਂ ਬੰਦ ਹੋਈਆਂ, ਉਸ ਤੋਂ ਬਾਅਦ ਕਹਿੰਦੇ ਸੀ ਵੀ ਇਲੈਕਟ੍ਰਿਕ ਬੱਸਾਂ ਚੱਲਣਗੀਆਂ, ਉਹ ਜਿਹੜਾ ਮੁੱਦਾ ਸਮਝ ਨਹੀਂ ਆਇਆ ਵੀ ਉਹ ਹੁਣ ਆਏਗਾ ਨਹੀਂ ਆਏਗਾ, ਉਹਦਾ ਕੀ ਬਣਿਆ, ਕੀ ਲੱਗਦਾ?
ਬਹੁਤ ਅੱਛਾ ਤੁਸੀਂ ਮੁੱਦਾ ਚੁੱਕਿਆ ਹੈ। Public Transport ਦੇ ਨਾਮ ਤੇ ਲੁਧਿਆਣੇ ਦੇ ਵਿੱਚ ਸਿਰਫ ਆਟੋਜ਼ ਹੈਗੇ ਨੇ, ਬੱਸੇਸ ਵਿੱਚ ਜਿਹੜੀਆਂ ਉਹ ਬਹੁਤ ਘੱਟ ਨੇ। ਪਹਿਲਾਂ ਬੱਸਸ ਬਹੁਤ ਚੱਲੀਆਂ, ਉਸ ਤੋਂ ਬਾਅਦ ਉਹਨਾਂ ਨੂੰ ਬੱਸਸ ਨੂੰ ਜਿਹੜਾ ਹੈ ਕੰਡਮ ਕਰ ਦਿੱਤਾ ਗਿਆ, ਲਾਈਂਗ ਨੇ, ਉਹਨਾਂ ਦਾ ਕੋਈ ਸੁਰ ਨਹੀਂ ਲੈ ਰਿਹਾ। ਉਹ ਵੀ ਬਹੁਤ ਵੱਡਾ ਮੁੱਦਾ ਜੀ, ਬਿਲਕੁਲ ਹੈਗਾ। ਲੁਧਿਆਣੇ ਨੂੰ ਇੱਕ Public Transport ਦੀ ਲੋੜ ਹੈ, ਲੇਕਿਨ ਕਿਤੇ ਗਲਤੀ ਨਾ ਹੋ ਜਾਏ, ਲੁਧਿਆਣੇ ਨੂੰ ਮੈਟਰੋ ਦੀ ਲੋੜ ਨਹੀਂ ਹੈਗੀ, ਕਿਉਂਕਿ ਮੈਂ ਦੇਖਿਆ ਜਿੱਥੇ ਮੈਟਰੋ ਬਣਨੀ ਚਾਲੂ ਹੁੰਦੀ ਉੱਥੇ ਬਹੁਤ ਮਾੜਾ ਹਾਲ ਹੋ ਜਾਂਦਾ। ਆਗਰਾ ਵਰਗੇ ਸ਼ਹਿਰ 'ਚ ਮੈਂ ਦੇਖਿਆ ਮੈਟਰੋ ਬਣ ਰਹੀ ਹੈ, 1-1 ਕਿਲੋਮੀਟਰ ਨੂੰ 1-1 ਘੰਟਾ ਲੱਗ ਰਿਹਾ, 45 ਮਿੰਟ ਨਾਰਮਲ ਉੱਥੇ ਟਾਈਮ ਹੋ ਗਿਆ 1 ਕਿਲੋਮੀਟਰ ਕ੍ਰਾਸ ਕਰਨ ਦਾ, ਜਦੋਂ ਮੈਂ ਲਾਸਟ ਉੱਥੇ 2-3 ਸਾਲ ਪਹਿਲਾਂ ਗਿਆ ਸੀਗਾ। ਸੋ ਲੁਧਿਆਣਾ ਤੁਹਾਨੂੰ ਪਤਾ ਹੀ ਆਲਰੇਡੀ ਬਹੁਤ ਜ਼ਿਆਦਾ ਟ੍ਰੈਫਿਕ ਨਾਲ ਜੂਝਦਾ ਹੈ, ਤੇ ਜੇ ਉੱਥੇ ਮੈਟਰੋ ਬਣਨੀ ਚਾਲੂ ਹੋ ਗਈ ਤਾਂ ਲੁਧਿਆਣੇ ਵਾਲੇ 5, 10, 15 ਸਾਲ ਉਹਨਾਂ ਦੇ ਤਬਾਹ ਹੋ ਜਾਣੇ, ਕਿਉਂਕਿ ਬਹੁਤ ਜ਼ਿਆਦਾ ਵੇਟਿੰਗ ਹੋ ਜਾਣੀ। ਸੋ ਮੈਟਰੋ ਨਾ ਕਰਕੇ ਆਪਾਂ Public Transport ਜਿਹੜਾ ਬੱਸਸ ਦਾ, ਇਲੈਕਟ੍ਰਿਕ ਬੱਸਸ ਜਿੱਦਾਂ ਤੁਸੀਂ ਗੱਲ ਕੀਤੀ, ਮਿਨੀ ਬੱਸਸ ਹੋ ਗਈ, ਵੱਡੀਆਂ ਰੂਟ ਤੇ ਵੱਡੀਆਂ ਬੱਸਸ ਹੋ ਗਈਆਂ ਬਹੁਤ, ਜਿਵੇਂ 100 ਬੱਸਾਂ ਦੀ ਗੱਲ ਹੋਈ ਸੀ, ਇਲੈਕਟ੍ਰਿਕ ਬੱਸਸ ਆ ਰਹੀਆਂ ਨੇ, ਹਜੇ ਆ ਰਹੀਆਂ ਨੇ ਪਰ ਆਈਆਂ ਨਹੀਂ ਹੈਗੀਆਂ। ਸੋ ਇਹ ਜੇ ਆ ਜਾਂਦੀਆਂ ਨੇ ਤਾਂ I think that will be a good idea. ਇਹ ਜੇ ਪਹਿਲਾਂ 100 ਆਉਂਦੀਆਂ ਨੇ, ਇਹਨੂੰ 500 ਕਰੋ, ਇਹਨੂੰ 1000 ਕੀਤਾ ਜਾਵੇ ਭਾਵੇਂ ਕਰੋ। ਲੁਧਿਆਣੇ ਦਾ ਸਾਈਜ਼ ਦੇਖਦੇ ਹੋਏ ਪੂਰੇ ਡਿਸਟ੍ਰਿਕਟ ਦੇ ਵਿੱਚ 50 ਲੱਖ ਆਬਾਦੀ ਜਿਹੜੀ ਹੈ, ਉਹਦੇ ਲਈ ਇਦਾਂ ਦੀ electric buses is a very good idea, great thing, ਜੋ ਕਿ ਇੰਪਲੀਮੈਂਟ ਹੋਣੀ ਚਾਹੀਦੀ ਹੈ Public Transport.
ਇੱਕ ਭਾਜੀ, ਮੈਂ ਬੜੇ ਸਮੇਂ ਤੋਂ ਦੇਖਦਾ ਆ ਰਿਹਾ ਵੀ ਮੁੱਦਾ ਤਾਂ ਭਾਵੇਂ ਚਲੋ ਹੋਰ ਹੋ ਸਕਦਾ, ਬਈ ਜਿਹੜੇ ਸਾਡੇ ਪੁਲਿਸ ਸਟੇਸ਼ਨ ਨੇ ਕਾਫੀ ਪੰਜਾਬ ਦੇ ਵਿੱਚ ਜਾਂ ਜਿੱਥੇ ਵੀ, ਬੜੇ ਬੜੇ ਸਾਲਾਂ ਤੋਂ ਪੁਰਾਣੀਆਂ ਗੱਡੀਆਂ, ਆਟੋ ਰਿਕਸ਼ਾ, ਬੜਾ ਬੜਾ ਕਬਾੜਾ, ਕੀ ਇਹ ਨਹੀਂ ਹੋ ਸਕਦਾ ਵੀ ਇਹਨੂੰ ਕਿਤੇ ਮੋਡੀਫਾਈ ਕਰਕੇ, ਇਹਦਾ ਕਿਤੇ ਰੀਯੂਜ਼ ਕਰਕੇ ਇਹਨੂੰ ਵਰਤਿਆ ਜਾ ਸਕੇ, ਜਾਂ ਕਿਸੇ ਨੂੰ ਜੌਬ ਦਿੱਤੀ ਜਾਵੇ ਇਹਦੇ ਆਧਾਰ ਤੇ ਵੀ ਤੁਸੀਂ ਇਹਨੂੰ ਮੋਡੀਫਾਈ ਕਰਕੇ ਕੋਈ ਬੈਂਚਸ ਬਣਾਓ, ਕੋਈ ਗਾਰਡਨ ਦੇ ਵਿੱਚ ਇਹਦੇ ਇਕਵਿਪਮੈਂਟ, ਇਹਦੇ ਜਿਹੜੇ ਪ੍ਰੋਡਕਟ ਬਣਾਓ, ਇਹਨੂੰ ਮੋਡੀਫਾਈ ਕਰੋ? ਮਤਲਬ ਜਦੋਂ ਅਸੀਂ ਜਾਂਦੇ ਵੀ ਸਟੇਸ਼ਨਾਂ ਦੇ ਜਿਹੜੇ ਪੁਲਿਸ ਸਟੇਸ਼ਨ ਨੇ ਬਾਹਰ ਐਡਾ ਐਡਾ ਕੂੜਾ, ਐਡਾ ਐਡਾ ਗੰਦ ਹੁੰਦਾ, ਇਹਨਾਂ ਦਾ ਕੀ ਇਲਾਜ ਹੋ ਸਕਦਾ?
ਨਹੀਂ, ਤੁਹਾਡਾ ਆਈਡੀਆ ਬਹੁਤ ਅੱਛਾ ਹੈ, ਕਿਉਂਕਿ ਉੱਥੇ ਦੇਖੋ ਜਿਹੜੇ ਵਹੀਕਲਸ ਹੁੰਦੇ ਨੇ, ਕਈ ਵਾਰ ਲੋਕੀ ਕਲੇਮ ਕਰਨ ਨਹੀਂ ਆਉਂਦੇ, ਲੈਣ ਨਹੀਂ ਆਉਂਦੇ, ਤਾਂ ਉੱਥੇ ਰਹਿ ਜਾਂਦੇ ਨੇ। ਸੋ ਇਹ ਡੈਫੀਨਿਟਲੀ ਹੈਗੀ ਹੈ, ਪਰ ਇੱਕ ਲਾਅ ਹੁੰਦਾ ਨਾ ਜਿਹਦੇ ਹਿਸਾਬ ਨਾਲ ਤੁਸੀਂ ਕੁਝ ਟਾਈਮ ਤੱਕ ਉਹਨਾਂ ਨੂੰ ਸਕ੍ਰੈਪ ਨਹੀਂ ਕਰ ਸਕਦੇ। So I think that is because of that. ਨਹੀਂ ਤਾਂ ਪੁਲਿਸ ਸਟੇਸ਼ਨ ਦੇ ਵਿੱਚ ਇਦਾਂ ਦੀ ਕੋਈ ਉਹ ਲੱਗਦਾ ਨਹੀਂ ਹੈ ਕਿ ਉੱਥੇ ਇਦਾਂ ਪ੍ਰੋਬਲਮ ਆਉਂਦੀ, ਲੇਕਿਨ ਕਿਉਂਕਿ ਕੁਝ ਲਾਜ਼ ਜ਼ਰੂਰ ਹੋਣਗੇ ਜਿਹਦੇ ਕਾਰਨ ਤੁਸੀਂ ਉਨੇ ਟਾਈਮ ਤੱਕ ਉਹਨਾਂ ਨੂੰ ਤੁਹਾਨੂੰ ਰੱਖਣਾ ਮੈਂਡੇਟਰੀ ਹੁੰਦਾ। ਤੁਸੀਂ ਇਦਾਂ ਨਹੀਂ ਕਿਸੇ ਚੀਜ਼ ਨੂੰ ਸਕ੍ਰੈਪ ਕਰ ਸਕਦੇ। If it crosses a certain period, which is a very long period, ਉਸ ਤੋਂ ਬਾਅਦ ਹੀ ਕਰ ਸਕਦੇ ਹੋ। I think ਉਹਦੇ ਕਰਕੇ ਹੈ। ਸੋ ਜਿਹੜੇ ਲੋਕੀ ਆਪਦਾ ਮੋਟਰਸਾਈਕਲ ਜਾਂ ਗੱਡੀ ਉੱਥੇ ਛੱਡ ਗਏ ਨੇ, ਸੋ ਉਹਨਾਂ ਨੂੰ ਲਾਅ ਪ੍ਰੋਟੈਕਟ ਕਰਦਾ, ਇਸ ਕਰਕੇ ਉਹ ਉਦਾਂ ਸ਼ਾਇਦ ਨਹੀਂ ਹੋ ਸਕਦਾ।
ਸੋ ਅੱਜ ਦੀ ਚਰਚਾ ਲਈ ਮਨੀਸ਼ ਜੀ ਬਹੁਤ ਬਹੁਤ ਧੰਨਵਾਦ। ਸੋ ਇਸੇ ਤਰ੍ਹਾਂ ਅੱਗੇ ਵੀ ਗੱਲਬਾਤ ਕਰਾਂਗੇ, ਦੇਖਦੇ ਰਹੋ Ludhiana Post.